ਜੀ ਸਰ, ਇਹ ਲਗਭਗ ਮੈਨੂੰ ਸ਼ੌਂਕ ਤਾਂ ਸ਼ੌਂਕ ਵੀ ਕਹਿ ਸਕਦੇ ਹੋ ਤੇ ਇਹ ਵੀ ਕਹਿ ਸਕਦੇ ਹੋ, ਮੈਨੂੰ ਸੰਗੀਤ ਦੇ ਨਾਲ ਲਗਾਵ ਤਾਂ ਬਚਪਨ ਤੋਂ ਹੀ ਹੈ, but it's been six years.
ਹੂੰ।
ਆ ਜਾਵੇ ਮਾਹੀ ਤੇਰਾ ਰਸਤਾ ਉਡੀਕਦੀ ਆਂ, ਆ ਜਾਵੇ ਮਾਹੀ ਤੇਰਾ ਰਸਤਾ ਉਡੀਕਦੀ ਆਂ, ਰਸਤਾ ਉਡੀਕਦੀ ਆਂ, ਰਸਤਾ ਉਡੀਕਦੀ ਆਂ।
ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ Mehakdi Saugaat ਦੇ ਵਿੱਚ। ਤੇ ਅੱਜ ਰਾਜਸਥਾਨ ਦੇ ਗੰਗਾਨਗਰ ਸ਼ਹਿਰ ਦੇ ਉੱਭਰਦੇ ਸਿਤਾਰੇ ਅਸ਼ਮਿਤਾ ਜੈਨ ਜੀ ਨਾਲ ਤੁਹਾਡੀ ਮੁਲਾਕਾਤ ਕਰਾਵਾਂਗੇ ਤੇ ਉਹਨਾਂ ਦੇ ਗੀਤਾਂ ਦੇ ਸਫ਼ਰ ਦੇ ਬਾਰੇ ਜਾਣਕਾਰੀ ਲਵਾਂਗੇ। ਤੇ ਸਭ ਤੋਂ ਪਹਿਲਾਂ ਆਪਾਂ ਸਵਾਗਤ ਕਰਦੇ ਹਾਂ ਇਹਨਾਂ ਦਾ। ਮੈਡਮ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
Thank you, thank you. Hello everyone, ਮੇਰਾ ਨਾਮ ਅਸਮਿਤਾ ਜੈਨ ਹੈ ਤੇ ਮੈਂ ਇੱਧਰ ਇੰਟਰਵਿਊ ਦੇਣ ਆਈ ਹਾਂ Mehak Saugaat channel ਦੇ ਸਰ ਨੂੰ।
ਅਸ਼ਮਿਤਾ ਜੀ, ਜਿਹੜੀ ਸ਼ੁਰੂਆਤ ਹੈ ਗਾਇਕੀ ਦੀ ਤੁਹਾਡੀ ਸਫ਼ਰ ਦੀ, ਉਹ ਕਦੋਂ ਹੋਈ ਸੀ?
ਜੀ ਸਰ, ਇਹ ਲਗਭਗ ਮੈਨੂੰ ਸ਼ੌਂਕ ਤਾਂ ਸ਼ੌਂਕ ਵੀ ਕਹਿ ਸਕਦੇ ਹੋ ਤੇ ਇਹ ਵੀ ਕਹਿ ਸਕਦੇ ਹੋ, ਮੈਨੂੰ ਸੰਗੀਤ ਦੇ ਨਾਲ ਲਗਾਵ ਤਾਂ ਬਚਪਨ ਤੋਂ ਹੀ ਹੈ, but it's been six years, ਛੇ ਸਾਲ ਹੋ ਗਏ।
ਹੂੰ।
ਪਹਿਲਾਂ ਤਾਂ ਮੈਂ ਸਟੱਡੀ ਕੀਤੀ ਸੀ ਸੰਗੀਤ ਦੀ, ਸ਼ਾਸਤਰੀ ਸੰਗੀਤ ਦੀ, ਤੇ ਤਿੰਨ ਸਾਲ ਮੈਂ ਉਹ ਕੀਤਾ।
ਠੀਕ ਹੈ।
ਮੇਰੇ ਗੁਰੂ ਜੀ ਦਾ ਨਾਮ ਹੈ ਰਾਮ ਗੋਪਾਲ ਤ੍ਰਿਪਾਠੀ ਜੀ, ਉਹ ਇਲਾਹਾਬਾਦ ਤੋਂ ਨੇ ਤੇ ਉਹਨਾਂ ਦੇ ਸੰਗੀਤ ਵਿੱਚ ਮਹਾਰਤ ਨੇ, ਸ਼ਾਸਤਰੀ ਸੰਗੀਤ ਵਿੱਚ।
ਹੂੰ। ਠੀਕ ਹੈ। ਠੀਕ ਹੈ।
ਤੇ ਤਿੰਨ ਸਾਲ ਤੋਂ ਮੈਂ ਉਹਨਾਂ ਦੇ ਕੋਲ ਸਿੱਖਿਆ, ਫਿਰ ਮੈਂ ਬਾਲੀਵੁੱਡ ਮਿਊਜ਼ਿਕ ਸਿੱਖਿਆ।
ਹੂੰ। ਹੂੰ। ਠੀਕ ਹੈ।
ਹਾਂਜੀ, ਉਹ ਤੇ ਗੰਗਾਨਗਰ ਵਿੱਚ ਮੈਨੂੰ ਕੰਮ ਕਰਦੇ ਹੋਏ ਹੋ ਗਏ ਤਿੰਨ ਤੇ ਤਿੰਨ ਤੋਂ ਚਾਰ ਸਾਲ ਮੈਨੂੰ ਸੋਸ਼ਲ ਮੀਡੀਆ ਤੇ ਕੰਮ ਕਰਦੇ ਹੋਏ ਹੋ ਗਏ।
ਠੀਕ ਹੈ। ਤੇ ਪ੍ਰਭਾਵਿਤ ਕਿਹਨਾਂ ਤੋਂ ਹੋਏ? ਜਿਵੇਂ ਆਪਣਾ ਹਰ ਬੰਦੇ ਦਾ ਇੱਕ ਆਈਡਲ ਹੁੰਦਾ, ਤਾਂ ਤੁਸੀਂ ਵੀ ਕਿਸੇ ਤੋਂ ਪ੍ਰਭਾਵਿਤ ਹੋਏ ਹੋਗੇ, ਉਹ ਕੌਣ ਆ?
ਜੀ, ਮੈਂ ਬਚਪਨ ਤੋਂ ਹੀ ਨਾ ਸੱਚੀ ਦੱਸਾਂ ਤਾਂ ਲਤਾ ਜੀ ਤੇ ਆਸ਼ਾ ਜੀ, ਮੇਨ ਤਾਂ ਲਤਾ ਜੀ ਤੋਂ ਮੈਂ ਬਹੁਤ ਜ਼ਿਆਦਾ ਪ੍ਰਭਾਵਿਤ ਹਾਂ।
ਠੀਕ ਹੈ। ਠੀਕ। ਹੂੰ।
ਤੇ ਉਹ ਮੇਰੇ ਹੀ ਨਹੀਂ, ਬਹੁਤ ਹੀ ਜ਼ਿਆਦਾ ਯੰਗ ਕਈ ਯੰਗਸਟਰਸ ਨੇ ਜਿਨ੍ਹਾਂ ਦੇ ਉਹ ਮੈਂਟਰ ਤੇ ਲੈਜੈਂਡ ਹੈ ਉਹ, ਤੇ ਬਹੁਤ ਹੀ ਚੰਗੇ ਸਿੰਗਰ ਹੈ ਉਹ।
ਠੀਕ ਹੈ। ਠੀਕ ਹੈ।
ਹੱਲੇ ਤਾਂ ਰਹੇ ਨਹੀਂ, ਉਹਨਾਂ ਨੂੰ ਬਸ ਸ਼ਰਧਾਂਜਲੀ ਦੇ ਸਕਦੇ ਹਾਂ ਆਪਾਂ ਤੋਂ, ਪਰ ਜਿਹੜੇ ਵੀ ਇਹ ਉਹ ਉਹਨਾਂ ਨੇ ਗੀਤ ਗਾਤੇ ਸੀ, ਉਹ ਸਾਰੇ ਕੇ ਸਾਰੇ ਸਾਰੇ ਡਿਫਰੈਂਟ ਜ਼ੋਨਰ ਦੇ, ਤੇ ਜਿਹੜੇ ਵੀ ਉਹ ਮੁਰਕੀਆਂ ਤੇ ਜਿਹੜੇ ਵੀ ਉਹ ਟੱਚ ਲੈਂਦੇ ਨੇ, ਸਾਰੇ ਡਿਫਰੈਂਟ।
ਹੂੰ।
ਤੇ ਮੈਂ ਉਹਨਾਂ ਤੋਂ ਹੀ ਸਿੱਖਣਾ ਚਾਹੁੰਦੀ ਹਾਂ ਤੇ ਮੈਂ ਉਹਨਾਂ ਦੇ Song ਹੀ ਸੁਣਦੀ ਰਹਿੰਦੀ ਹਾਂ most of the time.
ਹੂੰ, ਸਦਾਬਹਾਰ ਗੀਤ ਹੈ।
ਹਿੰਦੀ ਹਿੰਦੀ Song ਅਗਰ ਮੈਂ ਦੱਸਾਂ ਤਾਂ, ਤੇ ਪੰਜਾਬੀ 'ਚ ਤਾਂ ਪੰਜਾਬੀ 'ਚ ਬਾਹਲੇ ਸਿੰਗਰ ਹੈ ਜਿਹੜੇ ਜਿਨ੍ਹਾਂ ਨੂੰ ਮੈਂ ਸੁਣਦੀ ਹਾਂ।
ਹੂੰ।
ਹੱਲੇ ਮੈਂ ਦਿਲ ਦਿਲਜੀਤ ਦੋਸਾਂਝ ਜੀ ਨੂੰ ਤੇ ਕੰਵਰ ਗਰੇਵਾਲ ਜੀ ਨੂੰ, ਉਹਨਾਂ ਨੂੰ ਸੁਣਦੀ ਹਾਂ ਜ਼ਿਆਦਾ।
ਪਹਿਲਾ ਗੀਤ ਕਦੋਂ ਰਿਕਾਰਡ ਹੋਇਆ ਸੀ?
ਅਹ ਜੀ ਉਹੀ ਮੈਂ ਤੁਹਾਨੂੰ ਦੱਸਾਂ ਦੱਸਤਾ ਸੀ, ਤਿੰਨ ਸਾਲ ਹੋ ਗਏ ਮੈਨੂੰ ਸੋਸ਼ਲ ਮੀਡੀਆ ਤੋਂ। ਉਦੋਂ ਹੀ ਮੇਰਾ ਪਹਿਲਾ ਗੀਤ ਆਇਆ ਸੀ, ਉਹ ਹਿੰਦੀ ਗੀਤ ਸੀ, ਇੱਕ ਰਾਤ ਆਧੀ ਸੀ।
ਹੂੰ। ਠੀਕ ਹੈ।
ਤੇ ਉਹ ਮੈਂ ਮੈਂਨੇ ਹੀ ਮੈਂ ਹੀ ਲਿਖਿਆ ਸੀ ਉਹ Song ਵੀ।
ਠੀਕ ਹੈ।
ਤੇ ਕੰਪੋਜੀਸ਼ਨ ਵੀ ਮੇਰੀ ਸੀ, ਤੇ ਮੈਂ ਮੋਸਟਲੀ Song ਆਪ ਹੀ ਲਿਖਦੀ ਹਾਂ ਤੇ ਆਪ ਹੀ ਕੰਪੋਜ਼ ਕਰਦੀ ਹਾਂ।
ਠੀਕ ਹੈ।
ਤੇ ਹੱਲੇ ਹੀ ਮੇਰਾ ਇੱਕ ਨਿਊ Song ਵੀ ਆਇਆ ਹੈ, ਪੰਜਾਬੀ Song ਹੈ, ਮੈਸ਼ਅਪ।
ਹੂੰ, ਅੱਜ ਹੀ ਆਇਆ ਸ਼ਾਇਦ।
ਨਹੀਂ, ਉਹ ਉਹ ਰਾਜਸਥਾਨੀ ਹੈ ਐਕਚੁਅਲੀ। ਵੇਖੋ, ਮੈਂ ਪੰਜਾਬ ਦੇ ਬਾਰਡਰ ਤੋਂ ਹਾਂ। Ganganagar is on the border of Punjab.
ਹੂੰ।
Punjab, Haryana and Rajasthan ਤੋਂ ਗੰਗਾਨਗਰ ਰਾਜਸਥਾਨ ਵਿੱਚ ਹੈ।
ਬਿਲਕੁਲ ਬਿਲਕੁਲ। ਹੂੰ।
ਤੇ ਪੰਜ ਲੈਂਗੁਏਜਸ ਮੇਨਲੀ ਮੈਂ ਕਰਦੀ ਹਾਂ।
ਠੀਕ ਹੈ।
ਤੋ ਉਦੋਂ ਵਿੱਚ ਹਿੰਦੀ, ਰਾਜਸਥਾਨੀ, ਪੰਜਾਬੀ, ਇੰਗਲਿਸ਼ ਤੇ ਹਰਿਆਣਵੀ, ਪੰਜ ਲੈਂਗੁਏਜਸ ਮੈਂ ਕਵਰ ਕਰਦੀ ਹਾਂ। ਤੇ ਹੱਲੇ ਜੋ ਮੇਰਾ ਅੱਜ ਹੀ ਇੱਕ Song release ਹੋਇਆ ਹੈ, ਕੁੰਵਰ ਸਾ, ਉਹ ਰਾਜਸਥਾਨੀ ਚ ਹੈ।
ਹੂੰ ਹੂੰ। ਤੇ ਆਪਾਂ ਦੋ ਬੋਲ ਸੁਣਾ ਦਈਏ ਦਰਸ਼ਕਾਂ ਨੂੰ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਠੀਕ।
ਉਹਦਾ ਸਟੈਂਜ਼ਾ ਹੈ, ਮੈਨੂੰ ਬਹੁਤ ਹੀ ਚੰਗੀ ਲੱਗਦੀ ਹੈ ਉਹ ਲਾਈਨ, ਉਹ ਸੁਣਾਉਂਦੀ ਹਾਂ।
ਤੁਸੀਂ ਆਪ ਹੀ ਲਿਖਿਆ ਇਹ ਵੀ?
ਹਾਂਜੀ, ਮੈਂ ਆਪ ਹੀ ਲਿਖਤਾ ਸੀ ਤੇ ਆਪ ਹੀ ਕੰਪੋਜ਼ ਕੀਤਾ ਹੈ।
ਹੂੰ।
ਸੁਣਾਉਂਦੀ ਹਾਂ। ਹਮ ਜਦ ਜਦ ਥਾਨੇ ਨਿਰਖੂ ਕੁੰਵਰ ਸਾ, ਲਾਜ ਘਣੀ ਮਾਣੇ ਆਵੇ, ਚਾਂਦੜਿਓ ਸੋ ਮੁਖੜੋ ਥਾਰੋ, ਨਜ਼ਰ ਕਠੇ ਨ ਲਗ ਜਾਵੇ, ਥਾਨੇ ਨੈਣਾ ਮੇਰਾ ਮਾਲਿਓ ਜੀ ਮਾਰੋ ਕਰੇ। ਤੇ ਪੂਰਾ Song ਸੁਣਨ ਲਈ ਤੁਸੀਂ ਮੇਰੇ ਚੈਨਲ ਤੇ ਜਾਓ, ਮੈਂ ਅੱਧਾ ਹੀ ਗਾ ਦੇਂਗਾ, ਸੁਣਨਾ ਨਹੀਂ ਤੁਸੀਂ ਉੱਧਰ।
ਚੈਨਲ ਦਾ ਨਾਮ ਹੋਰ ਦੱਸ ਦਿਓ ਤੁਸੀਂ।
ਹਾਂਜੀ, ਮੇਰੇ ਚੈਨਲ ਦਾ ਨਾਮ ਹੈ ਐਸ਼ ਬਜ਼, A I S H, ਫਿਰ ਸਪੇਸ ਪਾਉਣਾ ਤੁਸੀਂ ਤੇ ਬਜ਼, B U double Z।
ਠੀਕ।
ਤੇ ਉੱਧਰ ਜਾ ਕੇ ਤੁਸੀਂ ਮੇਰੇ Song ਵੀ ਸੁਣ ਸਕਦੇ ਹੋ ਤੇ ਮੇਰੇ ਅਪਡੇਟਸ ਵੀ ਦੇਖ ਸਕਦੇ ਹੋ ਤੁਸੀਂ ਇੰਸਟਾਗ੍ਰਾਮ ਤੇ।
ਠੀਕ।
ਇਹ ਹੀ ਮੇਰੇ ਇੰਸਟਾਗ੍ਰਾਮ ਦਾ ਵੀ ਨਾਂ ਹੈ।
ਘਰੇ ਵੀ ਸਟੂਡੀਓ ਬਣਾ ਰੱਖਿਆ? ਕਿਉਂਕਿ ਮੈਂ ਦਿਨੇ ਹੀ ਤੁਹਾਡਾ ਚੈਨਲ ਚੈੱਕ ਕਰ ਰਿਹਾ ਸੀ, ਉਸ ਦੇ ਵਿੱਚ ਤੁਸੀਂ ਪੰਜਾਬੀ ਤੇ ਰੱਖੇ ਸੀ ਉਸ 'ਚ।
ਹਾਂਜੀ, ਨਹੀਂ, ਸਟੂਡੀਓ ਘਰੇ ਕਹਿ ਸਕਦੇ ਹੋ।
ਹੂੰ।
ਮੈਂ ਆਪਣੇ ਮਤਲਬ ਲਾਈਕ ਡਿਵਾਈਸਸ ਲੈਦੇ ਲੈਦੇ ਹੋਏ ਆ, ਬਟ ਵਹੀ ਉਹੀ ਹੈ ਕਿ ਆਪਾਂ ਜਦੋਂ ਪ੍ਰੋਫੈਸ਼ਨਲ ਵਰਕ ਕਰਨਾ ਤਾਂ ਫਿਰ ਚੰਡੀਗੜ੍ਹ, ਦਿੱਲੀ ਇੱਧਰੋਂ ਹੁੰਦਾ ਉਹ ਕੰਮ ਸਾਰਾ।
ਹੂੰ। ਠੀਕ ਹੈ। ਤੇ ਅੱਗੇ ਲਈ ਕੋਈ ਪ੍ਰੋਜੈਕਟ, ਕੋਈ ਵੱਡੇ ਪ੍ਰੋਜੈਕਟ ਕੀ ਕੁਛ ਆ ਰਿਹਾ ਅੱਗੇ ਲਈ, ਹੋਰ ਥੋੜ੍ਹਾ ਜਿਹਾ ਦੱਸ ਦਿਓ ਦਰਸ਼ਕਾਂ ਨੂੰ।
ਹਾਂਜੀ ਹਾਂਜੀ, ਮੇਰੇ ਅੱਗੇ ਵੀ ਤੁਸੀਂ, ਮੈਂ ਇਹ ਹੋਪ ਕਰਦੀ ਹਾਂ ਤੁਸੀਂ ਮੈਨੂੰ ਐਦਾਂ ਦਾ ਹੀ ਪਿਆਰ ਦਿਓ। ਅੱਗੇ ਵੀ ਮੇਰੇ ਬਾਹਲੇ ਪ੍ਰੋਜੈਕਟ ਆ ਰਹੇ ਨੇ।
ਹੂੰ।
ਇੱਕ ਪ੍ਰੋਜੈਕਟ ਤਾਂ ਮੇਰਾ ਜਿਹੜਾ ਹੈ ਉਹ ਪੰਜਾਬੀ ਵੀ ਹੈ, ਉਹ ਹੈ ਮੇਰਾ ਇੰਸਟਾ ਨਾਮ ਤੋਂ ਹੈ, ਇੰਸਟਾ ਤੇ ਰੀਲ ਪਾਉਣੀ ਆ, ਉਹ ਉਹਦਾ ਦਾ ਨਾਮ ਹੈ, ਤੇ ਉਹਦੇ ਲਈ ਕੰਮ ਚੱਲਦਾ ਸਾਡਾ।
ਹੂੰ।
ਤੇ ਹੋਰ ਵੀ ਹਿੰਦੀ ਦੇ ਹੈ, ਪੰਜਾਬੀ ਦਾ ਵੀ ਹੈ ਇੱਕ, ਤੇ ਇੱਕ ਹਰਿਆਣਵੀ ਦਾ ਮੈਂ ਸੋਚਦੀ ਹਾਂ, ਮੈਂ ਉਦੋਂ ਤੱਕ ਇੱਕ ਹੀ ਕੀਤਾ ਹੈ ਹਾਲੇ ਤੱਕ, ਤੇ ਮੈਨੂੰ ਹੋਰ ਵੀ ਕਰਨਾ ਉਹਦੇ ਵਿੱਚ ਵੀ।
ਹੂੰ।
ਸੋ ਅਪਡੇਟ ਰਹੋ ਰਹੋ ਬਸ ਤੁਸੀਂ ਮੇਰੇ ਨਾਲ, ਤੁਹਾਨੂੰ ਮਿਲ ਜਾਊਗੀ।
ਤੇ ਅੱਗੇ ਲਈ ਜ਼ਿੰਦਗੀ ਦਾ ਮਤਲਬ ਕੀ ਡ੍ਰੀਮ? ਕੁਛ ਹਰ ਬੰਦਾ ਕੁਛ ਨਾ ਕੁਛ ਸੋਚਦਾ ਵੀ ਆਹ ਲੈਵਲ ਆਪਾਂ ਅਚੀਵ ਕਰਨਾ, ਤਾਂ ਤੁਸੀਂ ਵੀ ਕੁਛ ਸੋਚਿਆ ਹੋਊਗਾ ਅੱਗੇ ਲਈ।
ਇੱਕ ਵੱਡਾ ਡ੍ਰੀਮ ਜ਼ਿੰਦਗੀ ਦਾ?
ਸੁਪਨੇ ਤਾਂ ਵੇਖੋ ਜੀ ਸਭ ਦੇ ਹੀ ਹੁੰਦੇ ਆ, ਹਨਾ?
ਹੂੰ।
ਤੇ ਮੇਰਾ ਜਿਹੜਾ ਹੈ, ਮੈਂ ਮੈਂ ਇਹ ਸੋਚਦੀ ਹਾਂ, ਸਭ ਤੋਂ ਪਹਿਲਾਂ ਤਾਂ ਮੈਨੂੰ ਇਹ ਹੈ ਕਿ ਜਦੋਂ ਵੀ ਮੈਨੂੰ ਕੋਈ ਵੀ ਮੇਰਾ ਵਿਊਅਰ ਤੇ ਕੋਈ ਵੀ ਮੇਰੇ ਜਿਹੜੇ ਮੈਂਟਰ ਹੈ ਜਾਂ ਜਿਹੜੇ ਵੀ ਮਿਊਜ਼ਿਕ ਫੀਲਡ ਤੋਂ ਜੁੜੇ ਬੰਦੇ ਆ, ਜਦੋਂ ਉਹ ਮੈਨੂੰ ਸੁਣੇ ਤਾਂ ਇਹ ਨਹੀਂ ਕਹੇ ਪਿੱਛੋਂ ਪਿੱਛੇ ਤੋਂ ਮੈਨੂੰ ਇਹ ਨਹੀਂ ਸੁਣਨਾ ਚਾਹੀਦਾ ਕਿ ਕੀ ਗਾਣਾ ਆਂਦਾ ਹੈ, ਕੀ ਲਾਈਕ ਡਿਵਾਈਸਿਸ ਤੋਂ ਹੀ ਕਰਦੇ ਆ।
ਹੂੰ
ਮੇਰਾ ਮੇਨ ਮੋਟਿਵ ਉਹੀ ਹੈ, ਲੈਵਲ ਜੋ ਹੈ ਉਹ ਇੱਕ ਸੈਪਰੇਟ ਚੀਜ਼ ਨੇ ਤੇ ਮੇਨ ਹੈ ਇੱਕ ਸੁਰੀਲਾ ਸਿੰਗਰ ਕੌਣ ਹੈ, ਇਹ ਸੁਰੀਲੇ ਸਿੰਗਰ ਹੈ।
ਹੂੰ ਠੀਕ ਹੈ।
ਮੇਨ ਇਹ ਤਾਂ ਉਹੀ ਹੈ ਮੇਰਾ।
ਠੀਕ ਹੈ, ਤੇ ਇੱਕ ਪੰਜਾਬੀ Song ਆਪਾਂ ਹੋਰ ਸੁਣਾਂਗੇ, ਉਸ ਤੋਂ ਬਾਅਦ ਤੁਹਾਡੇ ਤੋਂ ਇਜਾਜ਼ਤ ਲਵਾਂਗੇ।
ਹਾਂਜੀ ਹਾਂਜੀ ਤੇ ਪੰਜਾਬੀ Song ਮੇਰਾ ਜੋ ਹੈ ਹੱਲੇ ਮੈਸ਼ਅਪ ਆਇਆ, ਮੈਂ ਉਸ ਦੀ ਲਾਈਨ ਸੁਣਾਨੀ ਹਾਂ।
ਹੂੰ ਬਿਲਕੁਲ।
ਹੂੰ ਆ ਜਾਵੇ ਮਾਹੀ ਤੇਰਾ ਰਸਤਾ ਉਡੀਕਦੀ ਆਂ, ਆ ਜਾਵੇ ਮਾਹੀ ਤੇਰਾ ਰਸਤਾ ਉਡੀਕਦੀ ਆਂ, ਰਸਤਾ ਉਡੀਕਦੀ ਆਂ, ਰਸਤਾ ਉਡੀਕਦੀ ਆਂ, ਆ ਜਾਵੇ ਮਾਹੀ ਤੇਰਾ ਰਸਤਾ ਉਡੀਕਦੀ ਆਂ।
ਕਿਆ ਬਾਤ ਹੈ।
Thank you.
ਇਹ ਕਈਆਂ ਨੇ ਗਾਇਆ ਹੋਇਆ ਨਾ ਇਹ Song?
ਹਾਂਜੀ, ਤੇ ਮੇਰਾ ਮੈਸ਼ਅਪ ਹੈ।
ਹੂੰ
ਉਸ ਤੋਂ ਅੱਗੇ ਤੁਸੀਂ ਸੁਣਿਓ ਮੈਂ ਕਿੱਦਾਂ ਦੇ ਲੜੀਆਂ ਪਰੋਈਆਂ ਔਰ ਸੌਂਗਸ ਦੀ, ਤੇ ਸਾਰੇ ਹੀ ਨਾ ਨਾਈਨਟੀਜ਼ ਦੇ ਰੋਮਾਂਟਿਕ ਸੌਂਗਸ ਨੇ।
ਹੂੰ
ਜਿਹੜੇ ਵੀ ਮੈਂ Song ਉਠਾਏ ਉਹ ਸਾਰੇ ਹੀ ਰੋਮਾਂਟਿਕ ਸੌਂਗਸ ਨੇ, ਜਿਵੇਂ ਕਿਵੇਂ ਮੁਖੜੇ ਤੋਂ ਨਜ਼ਰਾਂ ਹਟਾਵਾਂ ਤੇ ਬੁੱਝ ਤਾਂ ਗਿਆ ਸੀ ਮੇਰੇ ਨੈਣ ਵੇਖ ਕੇ, ਇਹ ਸਾਰੇ ਹੀ ਮੈਂ ਸੌਂਗਸ, ਕਦੇ ਦਿਲ ਦੇ ਵਰਕੇ ਫੋਲ।
ਨਜ਼ਰਾਂ ਹਟਾਵਾਂ, ਕਿਆ ਬਾਤ। ਇਹ ਪੁਰਾਣੇ ਸਮੇਂ ਦੇ ਆਪਾਂ ਕਹਿ ਸਕਦੇ ਹਾਂ ਅੱਜ ਵੀ ਸਦਾਬਹਾਰ ਗੀਤ ਹੈ।
ਹਾਂ, ਉਹ ਬਹੁਤ ਹੀ, ਮੈਂ ਜਦੋਂ ਵੀ ਉਹਨਾਂ ਨੂੰ ਸੁਣਦੀ ਹਾਂ, ਉਹ ਜੋ ਇਹ ਸੌਂਗਸ ਹੈ ਨਾਈਨਟੀਜ਼ ਦੇ, ਉਹ ਬਹੁਤ ਹੀ ਮੈਲੋਡੀਅਸ Song ਨੇ ਤੇ ਮੈਂ ਉਹਨਾਂ ਨੂੰ ਇੱਕ ਵੈਸਟਰਨ ਬੀਟ ਦੇ ਨਾਲ ਪ੍ਰੈਜ਼ੈਂਟ ਕੀਤਾ ਹੈ।
ਹੂੰ ਹੂੰ ਹੂੰ
ਉਮੀਦ ਤੇ ਇਹੀ ਹੈ ਕਿ ਚੰਗਾ ਲੱਗੂ ਸਭ ਨੂੰ।
ਤੇ ਦੋਸਤੋ, ਇਹ ਸੀ ਸਾਡੇ ਨਾਲ ਅੱਜ ਅਸ਼ਮਿਤਾ ਜੈਨ ਜੀ ਗੰਗਾਨਗਰ ਰਾਜਸਥਾਨ ਤੋਂ, ਤੇ ਅਸੀਂ ਵੀ ਮਾਲਕ ਅੱਗੇ ਦੁਆ ਕਰਦੇ ਹਾਂ ਵੀ ਸਾਡੇ ਗੰਗਾਨਗਰ ਤੇ ਸਾਡੇ ਰਾਜਸਥਾਨ ਦਾ ਇਹ ਨਾਮ ਬੰਬੇ ਤੱਕ ਚਮਕਾਉਣ, ਤੇ ਮਹਾਰਾਜ ਅੱਗੇ ਅਸੀਂ ਅਰਦਾਸ ਕਰਦੇ ਹਾਂ। ਤੇ ਵੀਡੀਓ ਚੰਗਾ ਲੱਗੇ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਜਿਉਂਦੇ ਵਸਦੇ ਰਹੋ, ਦਾਤਾ ਜੀ ਸਭ ਨੂੰ ਖੁਸ਼ ਰੱਖਣ। ਧੰਨਵਾਦ ਮੈਮ।
ਧੰਨਵਾਦ ਜੀ।